ਹਾਂਜੀ ਬੇਟੇ, ਜਮਾਤ ਅੱਠਵੀਂ ਦੇ ਵਿਦਿਆਰਥੀ, ਅੱਜ ਆਪਾਂ ਬਹੁਭੁਜ ਦਾ ਸਵਾਲ ਕਰਨ ਜਾ ਰਹੇ ਹਾਂ। ਪ੍ਰਸ਼ਨ ਨੰਬਰ ਸੱਤ। ਰਕਮ ਕੀ ਆ? ਦਿੱਤੀ ਰੇਖਾ ਏ ਬੀ ਤੇ ਸੈੱਟ ਸਕੁਏਅਰ ਦੀ ਸਹਾਇਤਾ ਨਾਲ ਸਮ ਅੱਠ ਭੁਜ ਬਣਾਓ। ਸੈੱਟ ਸਕੁਏਅਰ ਦੀ ਸਹਾਇਤਾ ਨਾਲ ਸਮ ਅੱਠ ਭੁਜ ਬਣਾਓ। ਆਪਾਂ ਕੀ ਕਰਦੇ ਹਾਂ, ਇੱਥੇ ਤਿੰਨ ਸੈਂਟੀਮੀਟਰ ਰੇਖਾ ਲੈ ਲਈ, ਠੀਕ ਹੈ। ਇਸ ਤੋਂ ਬਾਅਦ ਡਾਟਡ ਲਾਈਨ ਪੈਨਸਲ ਨਾਲ ਦੋਨੋਂ ਪਾਸੇ ਵਧਾ ਦਿੰਦੇ ਹਾਂ, ਡਾਟਡ ਲਾਈਨ। ਹੁਣ ਆਪਾਂ ਕੀ ਕਰਾਂਗੇ, ਇਹ ਸਾਡੇ ਕੋਲੇ A ਬਿੰਦੂ, ਇਹ ਸਾਡੇ ਕੋਲੇ B ਬਿੰਦੂ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, B ਬਿੰਦੂ ਤੇ ਸੈੱਟ ਸਕੁਏਅਰ ਰੱਖਾਂਗੇ, ਠੀਕ ਹੈ। B ਬਿੰਦੂ ਤੇ ਸੈੱਟ ਸਕੁਏਅਰ ਰੱਖ ਲਿਆ। ਇਹ ਸੈੱਟ ਸਕੁਏਅਰ ਦੇ ਨਾਲ ਸਾਡਾ ਪੰਤਾਲੀ ਡਿਗਰੀ ਦਾ ਕੋਣ ਬਣਦਾ, ਠੀਕ ਹੈ। ਆਪਾਂ ਪੰਤਾਲੀ ਦਾ ਕੋਣ ਬਣਾ ਲਿਆ। ਇਸੇ ਤਰੀਕੇ ਨਾਲ ਇੱਧਰ ਸੈੱਟ ਸਕੁਏਅਰ ਰੱਖ ਲਿਆ A ਬਿੰਦੂ ਤੇ, ਇਹਦੇ ਨਾਲ ਸਾਡਾ ਪੰਤਾਲੀ ਡਿਗਰੀ ਦਾ ਕੋਣ ਬਣ ਗਿਆ। ਉਸ ਤੋਂ ਬਾਅਦ ਅਸੀਂ ਭੁਜਾ ਕਿੰਨੀ ਕੱਟਣੀ ਆ? ਤਿੰਨ ਸੈਂਟੀਮੀਟਰ, ਜਿੰਨੀ ਸਾਡੇ ਕੋਲੇ ਏ ਬੀ ਆ। ਅਸੀਂ ਪ੍ਰਕਾਰ ਨਾਲ ਨਾਪ ਲਈ, ਨਾਪ ਕੇ ਇਸ A ਬਿੰਦੂ ਤੋਂ ਤਿੰਨ ਸੈਂਟੀਮੀਟਰ ਕੱਟ ਲਾਂਗੇ ਤੇ ਇਧਰੋਂ B ਬਿੰਦੂ ਤੇ ਤਿੰਨ ਸੈਂਟੀਮੀਟਰ ਦੀ ਚਾਪ ਲਾ ਦਾਂਗੇ, ਠੀਕ ਹੈ। ਔਰ ਫਿਰ ਇਹਨਾਂ ਨੂੰ ਅਸੀਂ ਉਸ ਬਿੰਦੂ ਤੱਕ ਮਿਲਾ ਦਾਂਗੇ। ਆ ਆਪਾਂ ਬਾਹਰਲੇ ਪਾਸੇ ਸੈੱਟ ਸਕੁਏਅਰ ਦੇ ਨਾਲ ਕਿੰਨੇ ਦਾ ਕੋਣ ਬਣਾਇਆ? ਪੰਤਾਲੀ ਡਿਗਰੀ, ਠੀਕ ਹੈ। ਇੱਧਰ ਵੀ ਬਾਹਰਲੇ ਪਾਸੇ ਪੰਤਾਲੀ ਡਿਗਰੀ। ਭੁਜਾ ਆਪਾਂ ਕੱਟੀ ਆ ਤਿੰਨ ਸੈਂਟੀਮੀਟਰ, ਇਹ ਵੀ ਭੁਜਾ ਆਪਣੀ ਹੋ ਗਈ ਤਿੰਨ ਸੈਂਟੀਮੀਟਰ ਔਰ ਇਹ ਵੀ ਭੁਜਾ ਆਪਣੀ ਤਿੰਨ ਸੈਂਟੀਮੀਟਰ, ਠੀਕ ਹੈ। ਬਣਾ ਕਿਹੜੀ ਭੁਜਾ ਰਹੇ ਹਾਂ ਆਪਾਂ? ਅੱਠ ਭੁਜ। ਇਹਦੇ ਨਾਲ ਅੱਠ ਬਿੰਦੂ ਨੇ ਨਾਮ ਇਹਦੇ, ਠੀਕ ਹੈ। ਇਹ ਹੋ ਗਿਆ A B, ਇਹ ਬਿੰਦੂ ਆ ਗਿਆ C, ਠੀਕ ਹੈ। ਆਪਾਂ ਜੇ ਰਫ ਅੱਠ ਭੁਜ ਦੇਖੀਏ, ਰਫ ਅੱਠ ਭੁਜ ਦੇਖੀਏ ਬਣਾ ਕੇ, ਆ ਆਪਣੇ ਕੋਲੇ ਆਪਾਂ ਅੱਠ ਭੁਜਾਵਾਂ ਲੈ ਲਈਆਂ, ਠੀਕ ਆ। ਆਪਾਂ ਰਫ ਬਣਾ ਕੇ ਦੇਖ ਲਈ। ਆ ਏ ਬੀ, ਇਹ ਬਿੰਦੂ C, D, E, F, G, H, ਠੀਕ ਆ। ਇਹਦਾ ਮਤਲਬ ਕਿ ਸਾਡੇ ਕੋਲੇ ਆ ਬਿੰਦੂ ਆ ਗਿਆ H। ਹੁਣ ਆਪਾਂ ਕੀ ਕਰਾਂਗੇ, H ਤੇ C ਬਿੰਦੂ ਨੂੰ ਮਿਲਾ ਦਿਆਂਗੇ। ਮਿਲਾ ਦਿੱਤਾ, ਠੀਕ ਹੈ।
ਹੁਣ ਆਪਾਂ H ਤੇ C ਤੇ ਦੋਨਾਂ ਤੇ ਨੱਬੇ ਨੱਬੇ ਡਿਗਰੀ ਦਾ ਕੋਣ ਬਣਾਵਾਂਗੇ। ਆਪਾਂ ਨੱਬੇ ਦਾ ਕੋਣ ਬਣਾ ਲਿਆ, ਇੱਧਰ ਵੀ ਨੱਬੇ ਦੇ ਕੋਣ ਦਾ ਨਿਸ਼ਾਨ ਲਾ ਲਿਆ, ਠੀਕ ਆ। ਇਸ ਤੋਂ ਬਾਅਦ ਆਪਾਂ ਭੁਜਾ ਕਿੰਨੀ ਕੱਟਾਂਗੇ? ਤਿੰਨ ਸੈਂਟੀਮੀਟਰ। ਇੱਧਰ ਵੀ ਆਪਾਂ ਭੁਜਾ ਕਿੰਨੀ ਕੱਟਣੀ ਆ? ਤਿੰਨ ਸੈਂਟੀਮੀਟਰ, ਠੀਕ ਆ। ਹੁਣ ਆਪਣੇ ਕੋਲੇ ਬਿੰਦੂ ਕਿਹੜਾ ਆ ਗਿਆ? ਡੀ, ਡੀ ਬਿੰਦੂ ਆ ਗਿਆ। ਇੱਧਰ ਬਿੰਦੂ ਆ ਗਿਆ ਜੀ, ਕਿਉਂਕਿ ਆਪਾਂ ਰਫ ਨਾਮ ਲਿਖ ਲਿਆ ਨਾ। ਹੁਣ ਤੁਸੀਂ ਜੀ ਤੇ ਡੀ ਨੂੰ ਵੀ ਮਿਲਾ ਦੇਵੋ, ਠੀਕ ਹੈ। ਐਸ ਏ ਬਿੰਦੂ ਤੇ ਵੀ ਨੱਬੇ ਦਾ ਕੋਣ ਬਣਾ ਲਓ, ਬੀ ਬਿੰਦੂ ਤੇ ਵੀ ਨੱਬੇ ਦਾ ਕੋਣ ਬਣਾ ਲਵੋ। ਇਹਨਾਂ ਨੂੰ ਲਾਈਨ ਨੂੰ ਆਪਾਂ ਡਾਟਡ ਉੱਪਰ ਤੱਕ ਖਿੱਚ ਲੈਂਦੇ ਹਾਂ। ਇੱਧਰ ਵੀ ਲਾਈਨ ਉੱਪਰ ਤੱਕ ਖਿੱਚ ਲੈਂਦੇ ਹਾਂ, ਠੀਕ ਹੈ। ਇਹ ਖਿੱਚ ਲਈ। ਇਸ ਤੋਂ ਬਾਅਦ ਕੀ ਕਰਨਾ ਕਿ ਹੁਣ ਤੁਸੀਂ ਸੈੱਟ ਸਕੁਏਅਰ ਦੇ ਨਾਲ ਪੰਤਾਲੀ ਡਿਗਰੀ ਦਾ ਕੋਣ ਅੰਦਰਲੇ ਪਾਸੇ ਬਣਾਉਣਾ। ਹੁਣ ਜਾਣੀ ਸੈੱਟ ਸਕੁਏਅਰ ਤੁਸੀਂ ਇਸ ਲਾਈਨ ਤੇ ਅੰਦਰਲੇ ਪਾਸੇ ਰੱਖੋਗੇ, ਇਸ ਤਰੀਕੇ ਨਾਲ ਲਾਈਨ ਖਿੱਚੋਗੇ, ਠੀਕ ਆ। ਸੈੱਟ ਸਕੁਏਅਰ ਤੋਂ ਅੰਦਰਲੇ ਪਾਸੇ, ਇੱਧਰੋਂ ਵੀ ਇਸ ਡੀ ਬਿੰਦੂ ਤੋਂ ਵੀ ਆਪਾਂ ਸੈੱਟ ਸਕੁਏਅਰ ਇਸ ਤਰੀਕੇ ਨਾਲ ਰੱਖਾਂਗੇ, ਠੀਕ ਹੈ, ਕਿ ਲਾਈਨ ਜਿਹੜੀ ਸਾਡੀ ਇਹ ਬਿੰਦੂ ਅਸੀਂ ਜਿਹੜਾ ਇੱਧਰੋਂ ਲੰਬ ਖਿੱਚਿਆ, ਇਹ ਬਿੰਦੂ ਆਪਸ ਵਿੱਚ ਮਿਲ ਗਏ। ਹੁਣ ਸਾਡੇ ਕੋਲ ਇਹ ਬਿੰਦੂ ਕਿਹੜਾ ਆ ਗਿਆ? ਈ। ਇਹ ਬਿੰਦੂ ਆ ਗਿਆ ਸਾਡੇ ਕੋਲ ਐਫ। ਹੁਣ ਆਪਾਂ ਈ ਤੇ ਐਫ ਨੂੰ ਆਪਸ ਵਿੱਚ ਮਿਲਾ ਦੇਵਾਂਗੇ। ਹੁਣ ਇਹ ਵੀ ਭੁਜਾ ਸਾਡੇ ਕੋਲੇ ਤਿੰਨ ਸੈਂਟੀਮੀਟਰ, ਇਹ ਵੀ ਭੁਜਾ ਸਾਡੇ ਕੋਲੇ ਤਿੰਨ ਸੈਂਟੀਮੀਟਰ, ਇਹ ਵੀ ਭੁਜਾ ਸਾਡੇ ਕੋਲੇ ਤਿੰਨ ਸੈਂਟੀਮੀਟਰ, ਇਹ ਭੁਜਾ ਸਾਡੇ ਕੋਲੇ ਤਿੰਨ ਸੈਂਟੀਮੀਟਰ ਔਰ ਇਹ ਭੁਜਾ ਸਾਡੇ ਕੋਲੇ ਤਿੰਨ ਸੈਂਟੀਮੀਟਰ। ਇਸ ਤਰ੍ਹਾਂ ਸਾਡੇ ਕੋਲੇ ਇੱਕ ਦਿੱਤੀ ਗਈ ਰੇਖਾ ਏ ਪੀ ਦੇ ਉੱਤੇ ਸੈੱਟ ਸਕੁਏਅਰ ਦੀ ਸਹਾਇਤਾ ਦੇ ਨਾਲ ਅਸੀਂ ਸਮ ਅੱਠ ਭੁਜ ਬਣਾਤੀ।
ਇੱਥੇ ਸੈੱਟ ਸਕੁਏਅਰ ਦੇ ਨਾਲ ਅੰਦਰਲੇ ਪਾਸੇ ਪੰਤਾਲੀ ਡਿਗਰੀ ਦਾ ਕੋਣ ਬਣਾਵਾਂਗੇ, ਠੀਕ ਹੈ। ਇੱਧਰ A ਤੇ B ਬਿੰਦੂ ਤੇ ਬਾਹਰਲੇ ਪਾਸੇ ਸੈੱਟ ਸਕੁਏਅਰ ਦੇ ਨਾਲ ਪੰਤਾਲੀ ਡਿਗਰੀ ਦਾ ਕੋਣ ਬਣਾਵਾਂਗੇ। ਆਹ ਸਾਰੇ ਬਿੰਦੂਆਂ ਦਾ ਨਾਮ ਇੱਕ ਰਫ ਅੱਠ ਭੁਜ ਬਣਾ ਕੇ ਨਾ ਪਹਿਲਾਂ ਲਿਖ ਲਓ, ਕਿਉਂਕਿ A ਬਿੰਦੂ ਤੋਂ ਵੀ ਬਾਹਰਲੇ ਪਾਸੇ ਪੰਤਾਲੀ ਦਾ ਕੋਣ ਬਣਾਉਣਾ, ਫਿਰ ਆਪਾਂ ਨੂੰ ਪਤਾ ਲੱਗ ਜੂ ਵੀ ਬਿੰਦੂ ਆਪਾਂ ਇੱਥੇ H ਲਿਖਣਾ। ਇਸੇ ਤਰੀਕੇ ਨਾਲ ਅਗਲਾ ਬਿੰਦੂ ਆ G, ਆਪਾਂ ਇਹਨੂੰ G ਲਿਖਣਾ, ਇੱਧਰ D ਲਿਖਣਾ। ਆਹ ਤਾਂ ਚਲੋ ਠੀਕ ਆ, A B C D, ਤਾਂ ਇੱਧਰਲਾ ਬਿੰਦੂ ਸਾਡਾ ਜਦੋਂ ਅਸੀਂ ਰਫ ਅੱਠ ਭੁਜ ਬਣਾਈ ਹੋਏਗੀ ਤਾਂ ਉਹਦੇ ਤੇ ਸਾਨੂੰ ਇੱਕਦਮ ਪਤਾ ਲੱਗ ਜੂ ਵੀ ਹੁਣ ਇੱਥੇ ਜਿਹੜਾ ਬਿੰਦੂ ਅਸੀਂ ਲੰਬ ਖਿੱਚਿਆ ਵਾ, ਤਿੰਨ ਸੈਂਟੀਮੀਟਰ ਕੱਟਿਆ ਵਾ, ਇਹਦਾ ਮਤਲਬ ਕਿ ਅਸੀਂ ਉਹ ਬਿੰਦੂ G ਲਿਖਣਾ, ਠੀਕ ਆ। ਇਸ ਤਰੀਕੇ ਨਾਲ ਹੀ ਸੈੱਟ ਸਕੁਏਅਰ ਦੀ ਸਹਾਇਤਾ ਨਾਲ ਸਮ ਅੱਠ ਭੁਜ ਬਣਾਤੀ। ਇਹਦਾ ਮਤਲਬ ਕਿ ਜਿਹੜੀ ਸਮ ਅੱਠ ਭੁਜ ਬਣਾਉਣੀ ਆ ਸੈੱਟ ਸਕੁਏਅਰ ਦੀ ਸਹਾਇਤਾ ਨਾਲ, ਉਹਦੇ ਤੇ ਪੰਤਾਲੀ ਡਿਗਰੀ ਦੇ ਕੋਣ ਬਣਨੇ ਆ। ਠੀਕ ਹੈ ਬੇਟੇ, ਸਮਝ ਲੱਗ ਗਈ? ਹਾਂ, ਇਹਨੂੰ ਹੁਣ ਤੁਸੀਂ ਆਪਣੀਆਂ ਕਾਪੀਆਂ ਤੇ ਬਣਾ ਕੇ ਦੇਖੋ।